ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਆਪਾਂ ਪਹੁੰਚੇ ਹਾਂ gurdwara dhakki sahib ਮਕਸੂਦਣਾ ਪਿੰਡ ਦੇ ਵਿੱਚ ਜੋ ਬਣਿਆ ਹੋਇਆ ਜੀ। ਤੇ ਦੋਸਤੋ, ਆਪਾਂ ਸਾਰਾ ਤੁਹਾਨੂੰ ਇੱਥੇ ਦਾ ਗੁਰਦੁਆਰਾ ਸਾਹਿਬ ਜੀ ਦੇ ਕਰਾਉਂਦੇ ਆ ਦਰਸ਼ਨ। ਵੀਡੀਓ ਨਾਲ ਦੋਸਤੋ ਬਣੇ ਰਹੋ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੰਗਲਾਂ 'ਚ ਮੰਗਲ ਲੱਗੇ ਪਏ ਆ ਉਰੇ ਬਹੁਤ ਜ਼ਿਆਦਾ ਜਾਨਵਰ, ਪੰਛੀ। ਦੇਖੋ ਜੀ, ਕੁਦਰਤ ਦੇ ਨਜ਼ਾਰੇ ਤੁਸੀਂ ਦੇਖ ਸਕਦੇ ਹੋ। ਮੇਰੇ ਪਿੱਛੇ ਆ ਦੇਖ ਸਕਦੇ ਹੋ ਜਾਨਵਰ, ਕਿੱਡੇ ਕਿੱਡੇ ਜਾਨਵਰ ਨੇ, ਪਤਾ ਨਹੀਂ ਕੀ ਆ ਇਹ ਜੀ, ਦੱਸ ਦਿਓ ਕੋਈ ਨਾ ਕਮੈਂਟ ਰਾਹੀਂ। ਬਾਈ ਬਾਈ ਉਹਨਾਂ ਨੇ ਪਹਿਲਾਂ ਮੈਂ ਵੀਡੀਓ ਬਣਾਈ ਸੀਗੀ ਇਸ ਜਗ੍ਹਾ ਦੀ ਤੇ ਕਈਆਂ ਦੇ ਮੈਸੇਜ ਆਏ ਸੀ, ਬਾਈ ਜੀ ਦੁਬਾਰਾ ਵੀਡੀਓ ਨਵੀਂ ਬਣਾ ਦਿਓ। ਤੇ ਕਈਆਂ ਨੇ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਇਹ ਇਸ ਨੂੰ ਸ਼ਤਰਮੁਰਗ ਕਿਹਾ ਵਾ, ਸ਼ਾਇਦ ਸ਼ਤਰਮੁਰਗ ਹੀ ਆ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਮੇਰੇ ਪਿੱਛੇ ਸਾਰਾ ਜੰਗਲ ਹੀ ਜੰਗਲ ਆ। ਤੇ ਦਿਖਾਉਂਦੇ ਆ ਤੁਹਾਨੂੰ ਵੀਡੀਓ ਨਾਲ ਦੋਸਤੋ ਬਣੇ ਰਹੋ। ਸਾਰਾ ਕੁਦਰਤ ਦੇ ਨਜ਼ਾਰੇ ਇਸ ਜਗ੍ਹਾ ਦੇ ਉੱਤੇ ਦਿਖਾਉਂਦੇ ਆ, ਜਿੱਥੇ ਬਾਬਾ ਦਰਸ਼ਨ ਸਿੰਘ ਜੀ ਨੇ ਬਹੁਤ ਜ਼ਿਆਦਾ ਤਪੱਸਿਆ ਕਰੀ ਜੀ, ਸੰਗਤਾਂ ਨੂੰ ਗੁਰੂ ਦੇ ਨਾਲ ਜੋੜਿਆ ਇਸ ਜਗ੍ਹਾ ਨੂੰ ਤੇ ਇਸ ਜਗ੍ਹਾ ਨੂੰ ਭਾਗ ਲਾਏ। ਆਪਾਂ ਤੁਹਾਨੂੰ ਸਾਰੀ ਇਸ ਵੀਡੀਓ ਦਿਖਾਵਾਂਗੇ ਵੀਡੀਓ ਰਾਹੀਂ। ਦੋਸਤੋ, ਵੀਡੀਓ ਨਾਲ ਬਣੇ ਰਹੋ, ਅੱਗੇ ਕਰਾਉਂਦੇ ਆ ਦਰਸ਼ਨ ਤੁਹਾਨੂੰ।
ਲੋ ਜੀ ਦੋਸਤੋ, tapoban dhakki sahib ਦਾ ਇਹ ਪਿਛਲਾ ਗੇਟ, ਮੇਨ ਦੁਆਰ ਆ ਗਿਆ ਜੀ। ਤੁਸੀਂ ਦੇਖ ਸਕਦੇ ਹੋ ਪੂਰਾ ਹਰ ਸਾਰੇ ਪਾਸੇ ਜੰਗਲ ਹੀ ਜੰਗਲ ਆ, ਪੁਰਾਣੇ ਸਮੇਂ ਦੇ ਦਰਖਤ ਨੇ। ਕੋਈ ਵੀ ਕੁਦਰਤ ਨਾਲ ਇਸ ਜਗ੍ਹਾ ਦੇ ਉੱਪਰ ਕੋਈ ਵੀ ਛੇੜਛਾੜ ਨਹੀਂ ਹੋਈ। ਕੁਦਰਤ ਨੂੰ ਬੜੇ ਹੀ ਸੋਹਣੇ ਸੁਚੱਜੇ ਢੰਗ ਨਾਲ ਸਾਂਭ ਕੇ ਰੱਖਿਆ ਹੋਇਆ ਹੈ। ਇਸ ਜਗ੍ਹਾ ਦੇ ਉੱਤੇ ਪੰਛੀ, ਜਾਨਵਰ, ਕਬੂਤਰ, ਮੋਰ, ਊਂਠ, ਘੋੜੇ ਬਹੁਤ ਹੀ ਪਿਆਰੇ ਪਿਆਰੇ ਬਾਬਾ ਜੀ ਨੇ ਸੰਭਾਲ ਸੰਭਾਲ ਰੱਖੇ ਹੋਏ ਨੇ। ਤੁਸੀਂ ਦੇਖ ਸਕਦੇ ਹੋ। ਅੱਗੇ ਆਪਾਂ ਉਹਨਾਂ ਦੇ ਵੀ ਦਰਸ਼ਨ ਕਰਵਾਵਾਂਗੇ ਤੁਹਾਨੂੰ ਵੀਡੀਓ ਰਾਹੀਂ। ਵੀਡੀਓ 'ਚ ਬਣੇ ਰਹੋ ਦੋਸਤੋ, ਆਪਾਂ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਵੀ ਦਰਸ਼ਨ ਕਰਵਾਵਾਂਗੇ। ਤੁਸੀਂ ਵੀ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰੋ ਸੰਗਤੋ। ਇਸ ਜਗ੍ਹਾ ਦੇ ਉੱਤੇ ਬਾਬਾ ਦਰਸ਼ਨ ਸਿੰਘ ਜੀ ਨੇ ਘੋਰ ਤਪੱਸਿਆ, ਬਹੁਤ ਹੀ ਤਪੱਸਿਆ ਕਰੀ ਹੈ ਤੇ ਇਸ ਧਰਤੀ ਨੂੰ ਭਾਗ ਲਾਏ ਨੇ ਜੀ, ਜਿੱਥੇ ਸੰਗਤਾਂ ਹੁਣ ਦੂਰ ਦੁਰਾਡੇ ਤੋਂ ਚੱਲ ਕੇ ਇਸ tapoban dhakki sahib ਗੁਰਦੁਆਰਾ ਜੀ ਦੇ ਦਰਸ਼ਨ ਕਰਨ ਆਉਂਦੀਆਂ ਨੇ ਜੀ ਤੇ ਆਪਣਾ ਜੀਵਨ ਸਫਲਾ ਕਰਦੀਆਂ ਨੇ ਜੀ। ਮੌਸਮ ਬਹੁਤ ਹੀ ਪਿਆਰਾ ਹੋਇਆ ਹੋਇਆ ਸੀਗਾ। ਅਸੀਂ ਕਿਹਾ ਚਲੋ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਈਏ gurdwara tapoban dhakki sahib ਜੀ ਦੇ। ਤੁਸੀਂ ਦੇਖ ਸਕਦੇ ਹੋ ਇਹ ਰਸਤਾ ਜੋ ਜਾ ਰਿਹਾ ਵਾ, ਇਹ ਰਸਤਾ ਤੁਸੀਂ ਦੇਖ ਸਕਦੇ ਹੋ। ਰਸਤੇ ਦੇ ਵਿੱਚ ਥਾਂ ਥਾਂ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਘੜੇ ਰੱਖੇ ਗਏ ਆ ਤੇ ਨਾਲ ਇੱਕ ਗਲਾਸ ਦਾ ਪ੍ਰਬੰਧ ਤੇ ਇੱਕ ਪਾਣੀ ਪਾਉਣ ਲਈ ਕੜਛੀ ਰੱਖੀ ਗਈ ਆ, ਜੋ ਕਿ ਸੰਗਤਾਂ ਮੱਥਾ ਟੇਕਣ ਲਈ ਆਉਂਦੀਆਂ ਨੇ ਤਾਂ ਉਹ ਪਾਣੀ ਦੀ ਪਿਆਸ ਆਪਣੀ ਬੁਝਾ ਸਕਣ ਜੀ। ਘੜਿਆਂ ਦੇ ਵਿੱਚ ਪਾਣੀ ਲਗਾਇਆ ਗਿਆ ਥਾਂ ਥਾਂ ਦੇ ਉੱਤੇ। ਸੇਵਾਦਾਰਾਂ ਦੀ ਬਹੁਤ ਹੀ ਪਿਆਰੀ ਸੇਵਾ ਇਸ ਜਗ੍ਹਾ ਦੇ ਉੱਪਰ, ਬੜੀ ਨਿਮਰਤਾ ਦੇ ਨਾਲ ਸੇਵਾ ਕਰਦੇ ਨੇ ਜੀ, ਬਹੁਤ ਹੀ ਪਿਆਰੇ ਢੰਗ ਨਾਲ ਸੇਵਾ ਕਰਦੇ ਨੇ। ਵੀਡੀਓ ਨਾਲ ਅੱਗੇ ਦੋਸਤੋ ਬਣੇ ਰਹੋ, ਤੁਹਾਨੂੰ ਜੰਗਲ ਹੀ ਜੰਗਲ ਦਿਖਾਉਂਦੇ ਆ ਅੱਗੇ। ਤੁਸੀਂ ਦੇਖ ਸਕਦੇ ਹੋ ਸਾਰਾ ਇਹ ਜੰਗਲੀ ਰਾਸਤਾ ਵਾ, ਜਿਸ ਜਗ੍ਹਾ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਜੀ ਬਣੇ ਹੋਏ ਆ ਵੇ।
ਇਹ ਦੇਖ ਲਓ ਤੁਸੀਂ ਬਾਬਾ ਜੀ ਦੀਆਂ ਤਸਵੀਰਾਂ। ਜਦੋਂ ਆਪਾਂ ਮੇਨ ਐਂਟਰੀ ਗੇਟ ਤੋਂ ਐਂਟਰ ਹੁੰਦੇ ਹਾਂ, ਬਾਬਾ ਜੀ ਦੀਆਂ ਤਸਵੀਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤਸਵੀਰਾਂ ਲੱਗੀਆਂ ਨੇ। ਦੇਖੋ ਬਾਬਾ ਜੀ ਕਿੰਨਾ ਕੁ ਬਾਬਾ ਜੀ ਦਾ ਜਾਨਵਰਾਂ ਦੇ ਨਾਲ ਪਿਆਰ ਆ ਵਾ ਜੀ। ਕਬੂਤਰ, ਮੋਰ, ਚਿੜੀਆਂ, ਕਾਟੋਆਂ ਸਾਰੀਆਂ ਨਾਲ ਪਿਆਰ ਆ ਜੀ। ਕੁਦਰਤ ਦੇ ਨਜ਼ਾਰੇ ਨੇ, ਤੁਸੀਂ ਦੇਖ ਸਕਦੇ ਹੋ। ਵੀਡੀਓ ਨਾ ਦੇ ਵਿੱਚ ਆਪਾਂ ਤੁਹਾਨੂੰ ਦੋਸਤੋ ਲੈ ਕੇ ਚੱਲਦੇ ਹਾਂ। ਉਹ ਸਾਹਮਣੇ ਜੋ ਬਾਬਾ ਜੀ ਦੀ ਤਸਵੀਰ ਲੱਗੀ ਆ, ਉੱਥੋਂ ਰਾਈਟ ਹੋਣਾ ਜੀ ਆਪਾਂ। ਰਾਈਟ ਹੋਣ ਤੋਂ ਬਾਅਦ ਤੁਹਾਨੂੰ ਊਂਠ ਦਿਖਾਉਂਦੇ ਹਾਂ। ਊਂਠ ਵੀ ਨੇ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਊਂਠ ਦਿਖਾਉਂਦੇ ਹਾਂ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਇੱਥੋਂ ਆਪਾਂ ਸੱਜੇ ਹੁੰਦੇ ਹਾਂ, ਜੋ ਊਂਠਾਂ ਦਾ ਤਬੇਲਾ ਬਣਿਆ ਹੋਇਆ ਹੈ ਪੂਰਾ, ਉਸ ਜਗ੍ਹਾ ਊਂਠ ਨੇ। ਲਓ ਜੀ, ਦੇਖੋ ਤੁਸੀਂ ਊਂਠ, ਇਸ ਜਗ੍ਹਾ ਦੇ ਉੱਤੇ ਸਾਰੇ ਊਂਠ ਹੀ ਊਂਠ ਨੇ। ਦੇਖੋ ਆਪਣਾ ਚਾਰਾ ਚਰੀ ਜਾਂਦੇ ਨੇ। ਬਹੁਤ ਹੀ ਪਿਆਰੇ ਢੰਗ ਨਾਲ ਇਸ ਜਗ੍ਹਾ ਦੇ ਉੱਤੇ ਜਾਨਵਰਾਂ, ਪੰਛੀਆਂ ਨੂੰ ਬਾਬਾ ਜੀ ਨੇ ਬਹੁਤ ਦੇਖ ਰੇਖ ਦੇ ਵਿੱਚ ਰੱਖਿਆ ਅਤੇ ਜਾਨਵਰਾਂ ਦੇ ਨਾਲ ਬਹੁਤ ਹੀ ਜ਼ਿਆਦਾ ਲਗਾਓ ਪਿਆਰ ਰੱਖਦੇ ਨੇ ਬਾਬਾ ਜੀ। ਲਓ ਜੀ, ਸੰਗਤਾਂ ਹੁਣ ਇਸ ਜਗ੍ਹਾ ਦੇ ਉੱਤੇ ਦੂਰ ਦੁਰਾਡੇ ਤੋਂ ਚੱਲ ਕੇ ਮੱਥਾ ਟੇਕਣ ਲਈ ਆਉਂਦੀਆਂ ਨੇ। ਪਰਮਾਤਮਾ ਜੋ ਕਰੇ, ਜੋ ਵੀ ਸੰਗਤਾਂ ਇਸ ਜਗ੍ਹਾ 'ਤੇ ਮੱਥਾ ਟੇਕਣ ਆ ਰਹੀਆਂ ਨੇ ਅਤੇ ਆਪਣਾ ਜੀਵਨ ਸਫਲਾ ਕਰੋ, ਚੜ੍ਹਦੀ ਕਲਾ 'ਚ ਰਹੋ, ਹਮੇਸ਼ਾ ਇੱਥੇ ਆਉਂਦੇ ਜਾਂਦੇ ਰਹੋ ਜੀ ਅਤੇ ਕੁਦਰਤ ਦੇ ਨਜ਼ਾਰੇ ਦੇਖਦੇ ਰਹੋ। ਲਓ ਜੀ, ਇਹ ਬਾਬਾ ਜੀ ਦੀ ਪੁਰਾਣੇ ਸਮੇਂ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਜਿਹੜਾ ਰਸਤਾ ਆਪਾਂ ਮੇਨ ਉੱਧਰੋਂ ਆ ਰਹੇ ਐਂਟਰੀ ਤੋਂ, ਅਤੇ ਰਸਤੇ ਦੇ ਵਿੱਚ ਤਸਵੀਰਾਂ ਬਾਬਾ ਜੀ ਦੀਆਂ ਲੱਗੀਆਂ ਹੋਈਆਂ ਨੇ ਅਤੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਦੇਖ ਲਓ ਜੀ, ਪੁਰਾਣੇ ਸਮੇਂ ਦੇ ਦਰਖਤ ਤੁਸੀਂ ਦੇਖ ਸਕਦੇ ਹੋ ਕਿੱਦਾਂ ਵਿੱਚੋਂ ਦੀ ਰਸਤਾ ਬਣਾਇਆ ਦਰਖਤਾਂ ਦੇ, ਪੂਰਾ ਸਾਫ਼ ਕਰ ਕਰਕੇ ਰਸਤਾ ਬਣਾਇਆ ਗਿਆ ਵਾ। ਇਹ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਜੀ ਅਤੇ ਦਰਬਾਰ ਸਾਹਿਬ ਦੇ ਵਿੱਚ ਆਪਾਂ ਲੈ ਕੇ ਚੱਲਦੇ ਹਾਂ ਅਤੇ ਸਾਹਮਣੇ ਖੱਬੇ ਹੱਥ ਤੁਹਾਨੂੰ ਲੈ ਕੇ ਚੱਲਦੇ ਹਾਂ ਜੋੜਾ ਘਰ ਆ। ਇਹ ਜੋੜਾ ਘਰ ਆ ਜੀ। ਇੱਥੇ ਦੇਖੋ ਜੋੜੇ ਘਰ ਦੇ ਵਿੱਚ ਵੀ ਪੂਰਾ ਲੱਕੜਾਂ ਨਾਲ, ਬਾਂਸਾਂ ਨਾਲ ਪੂਰੀ ਕਟਿੰਗ ਕਰਕੇ ਜੋੜਾ ਘਰ ਬਣਾਇਆ ਗਿਆ ਜੀ। ਇੱਥੇ ਆਪਾਂ ਹੁਣ ਜੋੜੇ ਲਾ ਦਈਏ। ਜੋੜੇ ਲਾਉਣ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਹੁਣ ਤੁਹਾਨੂੰ ਦਰਬਾਰ ਸਾਹਿਬ ਲੈ ਕੇ। ਦਰਬਾਰ ਸਾਹਿਬ ਦਾ ਦੇਖ ਸਕਦੇ ਹੋ, ਇਹ ਵੀ ਕਾਨਿਆਂ ਦੇ ਨਾਲ, ਨਿੱਕੇ ਨਿੱਕੇ ਕਾਨੇ ਲੱਕੜਾਂ ਦੇ ਨਾਲ ਕੱਟ ਕੇ ਮੇਨ ਗੇਟ, ਇਹ ਪਿੱਪਲ ਦਾ ਦਰਖਤ ਆ ਪੁਰਾਣੇ ਸਮੇਂ ਦਾ ਜੀ। ਕਾਨਿਆਂ ਨੂੰ ਕੱਟ ਕੇ, ਨਿੱਕੇ ਨਿੱਕੇ ਕਾਨਿਆਂ ਨੂੰ ਕੱਟ ਕੇ ਇਹ ਮੇਨ ਐਂਟਰੀ ਗੇਟ ਜੋ ਬ ਗੁਰਦੁਆਰਾ ਸਾਹਿਬ ਜੀ ਦਾ ਬਣਾਇਆ ਗਿਆ ਜੀ, ਜਿੱਥੋਂ ਸੰਗਤਾਂ ਐਂਟਰ ਹੋ ਕੇ ਮੱਥਾ ਟੇਕਦੀਆਂ ਨੇ ਜੀ। ਲਓ ਜੀ, ਲਓ ਜੀ ਸੰਗਤੋ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ, ਦਰਬਾਰ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰੋ ਅਤੇ ਆਪਣਾ ਜੀਵਨ ਕਰੋ ਸਫਲਾ। ਆਪਾਂ ਤੁਹਾਨੂੰ ਵੀਡੀਓ ਰਾਹੀਂ ਦੂਰ ਦੁਰਾਡੇ ਜਿੰਨੀ ਵੀ ਸੰਗਤ ਕੋਈ ਦੂਰ ਦੁਰਾਡੇ ਬੈਠੀ ਆ, ਨਹੀਂ ਆ ਸਕਦੀ, ਉਹਨਾਂ ਦੀ ਕਹਿਣ ਦੇ ਉੱਤੇ ਮੈਸੇਜ ਆਏ ਸੀ ਕਿ ਵੀਡੀਓ ਬਣਾ ਦਿਓ, ਆਪਾਂ ਵੀਡੀਓ ਬਣਾਈ ਆ ਜੀ। ਦਰਸ਼ਨ ਕਰ ਲਓ ਸੰਗਤੋ। ਪੁਰਾਣੇ ਸਮੇਂ ਦੇ ਦੇਖ ਸਕਦੇ ਹੋ ਤੁਸੀਂ ਗੱਡੇ ਵੀ ਖੜ੍ਹੇ ਨੇ।
ਤੇ ਕਿੰਨਾ ਵਧੀਆ ਜਾਣੀ ਕਿ ਸਾਰਾ ਕੁਛ ਚਿੜੀਆਂ ਲਈ ਦੇਖੋ, ਨਿੱਕੀਆਂ ਨਿੱਕੀਆਂ ਹੱਟ ਝੌਂਪੜੀਆਂ ਬਣਾ ਕੇ ਉੱਤੇ ਟੰਗੀਆਂ ਗਈਆਂ ਨੇ ਤੇ ਦੀਵਾਨ ਸਜਿਆ ਕਰਦੇ ਨੇ ਇੱਥੇ। ਐਤਵਾਰ ਦੇ ਦਿਨ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕੀਰਤਨ ਹੁੰਦਾ ਵਾ ਜੀ। ਤੁਸੀਂ ਆ ਸਕਦੇ ਹੋ ਐਤਵਾਰ ਦੇ ਦਿਨ, ਇੱਥੇ ਬਹੁਤ ਭਾਰੀ ਰਸ਼ ਹੁੰਦਾ ਵਾ। ਸੰਗਤਾਂ ਬਹੁਤ ਦੂਰ ਦੁਰਾਡੇ ਚੱਲ ਕੇ ਆਉਂਦੀਆਂ ਨੇ ਇਸ ਜਗ੍ਹਾ ਦੇ ਉੱਪਰ। Tapoban dhakki sahib, ਇਹ ਬਾਬਾ ਜੀ ਦੀਆਂ ਤਸਵੀਰਾਂ ਨੇ ਪੁਰਾਣੇ ਸਮੇਂ ਦੀਆਂ, ਤੁਸੀਂ ਦੇਖ ਸਕਦੇ ਹੋ ਜਿਹੜੀਆਂ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਇਹ ਸਾਰੀਆਂ ਕਟਿੰਗ ਕਰਕੇ ਬਾਬਾ ਜੀ ਦੀਆਂ ਤਸਵੀਰਾਂ ਇਸ ਜਗ੍ਹਾ ਦੇ ਉੱਪਰ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਬਾਬਾ ਜੀ ਦਾ ਪਿਆਰ ਹੋਊਗਾ। ਤੁਸੀਂ ਇਹ ਤਸਵੀਰਾਂ ਤੋਂ ਅੰਦਾਜ਼ਾ ਖੁਦ ਲਗਾ ਸਕਦੇ ਹੋ ਕਿ ਬਾਬਾ ਜੀ ਕਿੰਨਾ ਕੁ ਜਾਨਵਰਾਂ ਨੂੰ ਪਿਆਰ ਕਰਦੇ ਹੋਣਗੇ। ਲਓ ਜੀ ਦੇਖੋ, ਸਾਰੀਆਂ ਤਸਵੀਰਾਂ ਤੁਸੀਂ ਇਸ ਜਗ੍ਹਾ ਦੇ ਉੱਪਰ ਦੇਖ ਸਕਦੇ ਹੋ। ਇਹ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਜੀ। ਤੁਸੀਂ ਵੀ ਆਓਗੇ ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ ਇਸ ਜਗ੍ਹਾ ਦੇ ਉੱਪਰ। ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਬਾਬਾ ਜੀ ਦੀਆਂ। ਇਸ ਜਗ੍ਹਾ ਦੇ ਉੱਪਰ ਵੀ ਬੈਠ ਕੇ ਬਾਬਾ ਜੀ ਨਾਮ ਸਿਮਰਨ ਕਰਿਆ ਕਰਦੇ ਸਨ ਜੀ। ਅਤੇ ਇੱਧਰਲੇ ਪਾਸੇ ਤੁਸੀਂ ਦੇਖੋ ਜੀ, ਕਿੰਨਾ ਵਧੀਆ ਰਾਸਤਾ ਪੂਰਾ ਲੱਕੜਾਂ ਦੇ ਨਾਲ ਬਣਾਇਆ ਗਿਆ ਜੀ। ਬਹੁਤ ਹੀ ਪਿਆਰਾ ਰਾਸਤਾ ਬਣਾਇਆ ਗਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਕੁਦਰਤ ਦੇ ਨਜ਼ਾਰੇ ਇਸ ਜਗ੍ਹਾ ਦੇ ਉੱਤੇ ਜੀ। ਸੰਗਤੋ, ਜੋ ਵੀ ਸੱਜਣ ਮਿੱਤਰ ਭੈਣ ਭਰਾ ਇਸ ਜਗ੍ਹਾ ਦੇ ਉੱਤੇ ਮੱਥਾ ਟੇਕਣ ਨਹੀਂ ਆਏ ਤਾਂ ਜ਼ਰੂਰ ਆਇਓ ਜੀ। ਤਾਂ ਕੁਦਰਤ ਦਾ ਆਨੰਦ ਮਾਣਨ ਲਈ ਇਸ ਜਗ੍ਹਾ ਦੇ ਉੱਤੇ ਇੱਕ ਵਾਰ ਜ਼ਰੂਰ ਮੱਥਾ ਟੇਕਣ ਆਓ ਜੀ।
ਅੱਗੇ ਚੱਲੀਏ।
ਲਓ ਜੀ, ਅੱਜ ਮੇਰੇ ਕਿਸੇ ਭਰਾ ਦਾ ਵਿਆਹ ਸੀਗਾ, ਉਹ ਵੀ ਭਰਾ ਪਹੁੰਚ ਗਏ ਆਪਣੇ ਆਨੰਦ ਕਾਰਜਾਂ ਦੇ ਲਈ। ਆਨੰਦ ਕਾਰਜ ਹੋ ਰਹੇ ਨੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਆਨੰਦ ਕਾਰਜ ਹੋ ਰਹੇ ਨੇ ਜੀ ਅਤੇ ਬਹੁਤ ਹੀ ਵਧੀਆ ਵਧੀਆ ਢੰਗ ਨਾਲ ਦੋਸਤ ਵੀਡੀਓ ਵੀ ਬਣਾ ਰਹੇ ਨੇ ਇਸ ਜਗ੍ਹਾ ਦੇ ਉੱਪਰ।
ਕਾਫੀ ਹੋ ਚੁੱਕਿਆ ਹੈ। ਸਾਰੇ ਮਾਈਆਂ ਭਾਈਆਂ ਨੂੰ ਜੋ ਵੀ ਇਸ ਸਮਾਗਮ ਦੇ ਵਿੱਚ, ਵਿਵਾਹ ਸਮਾਗਮ ਦੇ ਵਿੱਚ ਆਏ ਨੇ, ਸਾਰੇ ਹੀ ਸਤਿਗੁਰਾਂ ਦੇ ਪਾਵਨ ਆਪਣੇ ਵੀਰ ਨੇ ਕੈਮਰੇ ਵਾਲੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਸਤਿਗੁਰਾਂ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਗੁਰੂ ਦੇ ਵੱਲ ਪਿੱਠ ਨਹੀਂ ਕਰਨੀ। ਜੋ ਵੀ ਆਪ ਜੀ ਨੇ ਤਸਵੀਰ ਕਰਨੀ ਹੈ, ਧਿਆਨ ਦਾ ਰੱਖਣਾ ਹੈ ਸਤਿਗੁਰਾਂ ਦਾ, ਸੋ ਪਿੱਠ ਨਹੀਂ ਹੋਣੀ ਚਾਹੀਦੀ ਆਪ ਜੀ। ਸੋ ਬੇਨਤੀ ਕਰਦੇ ਹਾਂ ਕਾਕਾ ਜੀ, ਬੀਬਾ ਜੀ ਨੂੰ ਆਪਣਾ ਗੁਰੂ ਚਰਨਾਂ ਤੇ ਨਮਸਕਾਰ ਕਰਕੇ।
ਅਰੇ ਨਾਲ ਹੀ ਜਾਣਾ। ਭਗਤੀ ਤੋਂ ਸੌਖਾ ਮਾਰਗ ਪ੍ਰਮਾਤਮਾ ਨੂੰ ਮਿਲਣ ਦਾ ਹੋਰ ਕੋਈ ਰਾਹ ਨਹੀਂ। ਲੈਣ ਰੱਖੀ ਆ।
ਦੋਸਤਾਂ ਨੇ ਮੇਰੀ ਵੀਡੀਓ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਦੇਖਿਆ ਜੀ, ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਦੋਸਤੋ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ।
ਕਰ ਕੋਈ ਨੀ।
ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਜੀ।
ਲਿਖਿਆ ਹੋਇਆ।